ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਬੀਤੇ ਦਿਨੀਂ ਫਗਵਾੜਾ ਡੇਰਾ ਮਾਈ ਸ਼ੀਲਾ ਜੀ ਅਤੇ ਮਾਈ ਸੋਨੀਆ ਜੀ ਦੀ ਰਹਿਨੁਮਾਈ ਹੇਠ ਮਾਈ ਸ਼ੀਲਾ ਜੀ ਦਾ ਜਨਮਦਿਨ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਦੂਰ ਦੂਰ ਤੋਂ ਸੰਗਤਾਂ ਚੱਲ ਕੇ ਆਈਆਂ ਅਤੇ ਸੰਗਤਾਂ ਨੇ ਰੰਗ ਬਰੰਗੇ ਕੇਕ, ਪੇਸਟਰੀਆਂ, ਹੋਰ ਕਈ ਤਰ੍ਹਾਂ ਦੀਆਂ ਮਠਿਆਈਆਂ ਲੈ ਕੇ ਆਈਆਂ ਅਤੇ ਮਾਈ ਸੋਨੀਆ ਜੀ ਨੇ ਕੇਕ ਕੱਟ ਕੇ ਮਾਈ ਸ਼ੀਲਾ ਜੀ ਦਾ ਜਨਮਦਿਨ ਮਨਾਇਆ ਅਤੇ ਖੂਬ ਰੌਣਕਾਂ ਦਰਬਾਰ ਦੇ ਵਿੱਚ ਲੱਗੀਆਂ ਹੋਈਆਂ ਸਨ। ਮਾਈ ਸ਼ੀਲਾ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਨਾਂ ਦੇ ਜੈਕਾਰੇ ਲਗਾਏ ਗਏ। ਪੰਜਾਂ ਪੀਰਾਂ ਦੇ ਜੈਕਾਰੇ ਲਗਾਏ, ਸਭ ਦੀ ਖੈਰ ਮਨਾਈ ਗਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਮਾਈ ਸੋਨੀਆ ਜੀ ਨੇ ਦੱਸਿਆ ਕਿ ਅੱਜ ਅਸੀਂ ਮਾਈ ਸ਼ੀਲਾ ਜੀ ਦਾ ਜਨਮਦਿਨ ਮਨਾ ਰਹੇ ਔਰ ਇਸ ਜਨਮ ਦਿਨ ਤੇ ਮੈਂ ਇਹੀ ਬੇਨਤੀ ਕਰਦੀ ਕਿ ਸਾਰੇ ਖੁਸ਼ ਰਹਿਣ, ਆਬਾਦ ਰਹਿਣ ਔਰ ਨਸ਼ਿਆਂ ਤੋਂ ਦੂਰ ਰਹਿਣ ਔਰ ਰੱਬ ਸਭ ਦੀਆਂ ਝੋਲੀਆਂ ਦੇ ਵਿੱਚ ਸੋਹਣੇ ਸੋਹਣੇ ਲਾਲ ਪਾਵਨ, ਅੱਲਾ ਸਭ ਨੂੰ ਖੁਸ਼ ਰੱਖੇ ਔਰ ਜਿੰਨੀਆਂ ਦਰਬਾਰ ਦੇ ਵਿੱਚ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਪੱਤਰਕਾਰ ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਕਰਵਾਉਂਗੀ ਵੀ, ਕਰਵਾਉਂਦੀ ਵੀ ਰਾਜੀ ਰਵੇ, ਸੇਵਾ ਕਰਦੀ ਤੇਰੇ। ਕਿਤੇ ਵੀ ਮੈਂ ਚੱਲ ਜਾਵਾਂ, ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਇਹਦੀ। ਪਾ ਦੇ ਬਹਿ ਕੇ ਕੰਨਾਂ 'ਚ।
ਹਾਂਜੀ, ਸਭ ਸੰਗਤਾਂ ਨੂੰ ਮੇਰੇ ਵੱਲੋਂ ਜੈ ਦਾਤਿਆਂ ਦੀ। ਦਰਬਾਰ ਦਾਤਾ ਅਲੀ ਅਹਿਮਦ ਸਰਕਾਰ, ਦਰਬਾਰ ਮੇਰੀ ਮੰਮੀ ਸ਼ੀਲਾ ਸਰਕਾਰ, ਮੌਜੂਦਾ ਮੈਂ ਗੱਦੀ ਨਸ਼ੀਨ ਸੋਨੀਆ ਮਹੰਤ ਫੂਕਾਂ ਵਾਲੀ ਖੁਸ਼ ਹੋ ਕੇ। ਤੇ ਅੱਜ ਸਾਡੇ ਮੰਮੀ ਜੀ ਦਾ ਜਨਮ ਦਿਨ ਸੀਗਾ ਤੇ ਅਸੀਂ ਕੇਕ ਕੱਟਿਆ, ਸੰਗਤਾਂ ਐ ਹੁੰਮ ਹੁਮਾ ਕੇ ਆਈਆਂ ਆ ਤੇ ਰਾਜੀ ਰਹਿਣ ਸੰਗਤਾਂ ਦੀਆਂ, ਮੇਰੇ ਦਾਤਾ ਜੀ ਆਸਾਂ ਪੂਰੀਆਂ ਕਰਨ ਜਿਹੜੇ ਮੰਮੀ ਜੀ ਨਾਲ ਜੁੜੇ ਹੋਏ ਆ। ਰਾਤੀਂ ਵੀ 12-1 ਵਜੇ ਕੇਕ ਲੈ ਕੇ ਆ ਗਏ ਸੀ ਮੁੰਡੇ ਸੁੱਖ ਨਾਲ, ਐਡੇ ਐਡੇ ਤਿੰਨ ਕੇਕ ਰਾਤੀਂ ਆ ਗਏ ਸੀ। ਅੱਜ ਵੀ ਬੜੀਆਂ ਸੰਗਤਾਂ ਕੇਕ ਲੈ ਕੇ ਆਈਆਂ, ਰਾਜੀ ਰਹਿਣ। ਜਿੰਨੀਆਂ ਸਾਡੇ ਦਰਬਾਰ ਨਾਲ ਸੰਗਤਾਂ ਜੁੜੀਆਂ ਆ, ਉਹਨਾਂ ਦੇ ਪਿਆਰ ਵਾਲੇ ਆ, ਗਾਹਾਂ ਉਹਨਾਂ ਦੇ ਪਿਆਰ ਵਾਲੇ, ਸਭ ਨੂੰ ਦਾਤਾ ਤੰਦਰੁਸਤੀ ਦੇਵੇ, ਖੁਸ਼ੀਆਂ ਦੇਵੇ, ਰਿਜ਼ਕ ਦੇਵੇ। ਔਰ ਜਿਹੜਾ ਸਾਡੇ ਡੇਰੇ ਵੱਲ ਨੂੰ ਮਾੜੀ ਅੱਖ ਨਾਲ ਦੇਖੇ, ਉਹ ਦਾਤੇ ਆਪੇ ਹੀ ਦੇਖਣ ਉਹਨਾਂ ਨੂੰ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਨੂੰ ਚੰਗਾ ਨਹੀਂ ਕਹਿਣਾ, ਉਹ ਵੀ ਰਾਜੀ ਰਹਿਣ ਤੇ ਅਸੀਂ ਵੀ ਰਾਜੀ ਰਹੀਏ। ਜਿੰਨਾ ਚਿਰ ਸਾਡੀ ਡਿਊਟੀ ਅਸੀਂ ਭੁਗਤਾ ਜਾਣੀ ਆ। ਬਾਕੀ ਕਹਿੰਦੇ ਹੁੰਦੇ ਮੇਲੇ ਲੱਗਦੇ ਰਹਿਣਗੇ, ਪਰ ਅਸੀਂ ਨਹੀਂ ਹੋਣਾ। ਮੇਲੇ ਤਾਂ ਲੱਗੀ ਜਾਣੇ ਆ ਤੇ ਅਸੀਂ ਨਹੀਂ ਹੋਣਾ, ਗਾਂਹ ਸਾਡੇ ਤੋਂ ਹੋਰ ਕੋਈ ਕਰਾ ਲਊਗਾ, ਉਦੋਂ ਗਾਂਹ ਹੋਰ ਕਰਾ ਲਊਗਾ। ਦਰਬਾਰ ਇੱਥੇ ਹੀ ਰਹਿਣਾ ਆ, ਯਾਦਾਂ ਰਹਿ ਜਾਂਦੀਆਂ ਆ। ਤੇ ਲੜਿਆ ਨਾ ਕਰੋ, ਬੋਲਿਆ ਨਾ ਕਰੋ। ਮੈਂ ਮੁੰਡਿਆਂ ਨੂੰ ਖਾਸ ਕਰਕੇ ਤਕੀਦ ਕਰਦੀ ਆ, ਬੱਚਾ ਨਸ਼ੇ ਨਾ ਕਰਿਆ ਕਰੋ, ਨਸ਼ਿਆਂ ਵਾਲੇ ਬਹੁਤ ਬੁਰੇ ਆ। ਆਪਣੇ ਪੈਸੇ ਕਮਾਉਣ ਦੀ ਖਾਤਰ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਕਰ ਦਿੰਦੇ ਆ ਤੇ ਤੁਸੀਂ ਆਪਣੀਆਂ ਮਾਵਾਂ ਦੀਆਂ ਬਦਦੁਆਵਾਂ ਨਾ ਲਿਆ ਕਰੋ। ਤੇ ਮਾਵਾਂ ਬੜੀਆਂ ਦੁਖੀ ਹੁੰਦੀਆਂ ਆ, ਨਾਲੇ ਘਰ ਚੋਂ ਗਾਲਾਂ ਖਾਂਦੀਆਂ ਤੇ ਨਾਲੇ ਬਾਹਰੋਂ ਵਿਚਾਰੀਆਂ ਗਾਲਾਂ ਖਾਂਦੀਆਂ ਆ। ਹੈਂ, ਤੁਹਾਡੇ ਬੱਚੇ ਜਿਹੜੇ ਮਾੜੇ ਕਰਮ ਕਰਦੇ ਉਹਨਾਂ ਦੇ ਕਰਕੇ। ਇਹ ਦਿਮਾਗ ਤੇ ਪਾ ਕੇ ਲੋਟ ਪਾਇਆ ਕਰੋ, ਇਹ ਕੰਮ ਨਾ ਕਰਿਆ ਕਰੋ। ਔਰ ਮੈਂ ਧੀਆਂ ਨੂੰ ਵੀ ਇਹ ਸਿੱਖਿਆ ਦਿੰਨੀ ਆ, ਦੇਖੋ, ਮਾਂ ਪਿਓ ਦੀ ਇੱਜ਼ਤ ਰੱਖੀ ਦੀ ਆ। ਕੋਈ ਲੱਖ ਸੋਹਣਾ ਹੋਵੇ, ਕਿਸੇ ਸੋਹਣੇ ਤੋਂ ਅਸਾਂ ਕੀ ਲੈਣਾ, ਸਾਨੂੰ ਤੇ ਚੰਗਾ ਤੂੰ ਲੱਗਦਾ। ਸਭ ਤੋਂ ਪਿਆਰੀ ਹੈ ਮਾਂ ਬਾਪ ਦੀ ਇੱਜ਼ਤ, ਉਦੋਂ ਚੰਗਾ ਕੁਛ ਨੀ ਗਾ। ਤੇ ਸਾਰੀਆਂ ਸੰਗਤਾਂ ਨੂੰ ਵੀ ਦਾਤੇ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦੇਣ, ਰਿਜ਼ਕ ਵਾਲੇ ਨੂੰ ਰਿਜ਼ਕ ਦੇਣ, ਖੁਸ਼ੀਆਂ ਦੇਣ, ਏਦਾਂ ਹੀ ਮੇਲੇ ਲੱਗਦੇ ਰਹਿਣ। ਖੁਸ਼ ਹੋ ਕੇ ਮੇਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਏਦਾਂ ਹੀ ਮੇਲੇ ਲਾਵੇ। ਜੈ ਦਾਤਿਆਂ ਦੀ, ਜੈ ਮਸਤਾਂ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।